ਦੋਸਤੋ ਮੈਂ ਸ਼ਮਿਲ ਸੋਤਰਾ ਤੁਸੀਂ ਦੇਖ ਰਹੇ ਹੋ ਹਲਚਲ ਪੰਜਾਬ ਦੀ ਅੱਜ ਅਸੀਂ ਪਹੁੰਚੇ ਹਾਂ ਪਰਾਣਾ ਤਾਰਾਗੜ ਅੱਡੇ ਦੇ ਵਿੱਚ ਤੁਹਾਨੂੰ ਤਸਵੀਰਾਂ ਦੱਸਦੇ ਹਾਂ ਪਰਾਣਾ ਤਾਰਾਗੜ ਅੱਡੇ ਦੀਆਂ ਜਿੱਥੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦੱਸਾਂਗੇ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਕ ਅੱਜ ਪੰਚਾਇਤ ਦੇ ਪਾਸੋਂ ਇੱਕ ਗਰੀਬ ਨਾਜੇ ਧੱਕਾ ਕੀਤਾ ਗਿਆ ਬਿਨਾਂ ਨੋਟਿਸੋ ਦਿੱਤੇ ਗਿਆ ਉਹਦਾ ਖੋਖਾਟਾ ਆ ਗਿਆ ਪਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ 'ਚ ਉਹਨਾਂ ਦਾ ਅੱਭੀ ਕਹਿਣਾ ਹੈਗਾ ਕਿ ਜੀ ਉਹਨਾਂ ਦੇ ਫਾਦਰ ਸਾਹਿਬ ਇੱਥੇ 30 ਤੋਂ 35 ਸਾਲ ਪਹਿਲਾਂ ਇੱਥੇ ਕੰਮ ਕਰਦੇ ਸੀ ਧਿਆਨ ਤੋਂ ਦਵਾਦ ਉਹਨਾਂ ਦਾ ਜਿਆ ਪੁੱਤਰ ਸੀ ਉਹ ਇੱਥੇ ਕੰ ਪਰ ਅੱਜ ਜਿਹੜਾ ਇੱਥੋਂ ਦੀ ਪੰਚਾਇਤ ਔਰ ਮਜਬੂਤਾ ਸਰਕਾਰ ਦੇ ਜਿਹੜੇ ਨੁਮਾਇੰਦੇ ਆਗੇ ਸੀ ਉਹਨਾਂ ਦੇ ਪਾਸੋਂ ਆ ਕੇ ਤੇ ਜਿਹੜਾ ਜੋ ਗਰੀਬ ਦਾ ਖੋਖਾਟਾ ਹੈ ਗਿਆ ਬਿਨਾਂ ਨੋਟਿਸ ਦੇ ਖੋਖਾਟਾ ਆ ਗਿਆ ਇਹਨਾਂ ਨੇ ਅਭੀ ਕਹਿਣਾ ਹੈਗਾ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇੱਥੇ ਬਾਕੀ ਵੀ ਖੋਖੇ ਹੈਗੇ ਜਿਹੜੇ ਆਪਣੇ ਖੋਖੇ ਦੇ ਜਿਹੜੇ ਕੰਮ ਕਰਦੇ ਪਏ ਆ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ 'ਚ ਬਾਕੀ ਵੀ ਇਹ ਖੋਖੇ ਹੈਗੇ ਪਰ ਉਸ ਖੋਖਿਆਂ ਵਿੱਚ ਕੋਈ ਨੋਟਿਸ ਨਹੀਂ ਉਹਨਾਂ ਨੂੰ ਕੁਝ ਨਹੀਂ ਕਹਿ ਕੇ ਗਏ ਬਸ ਓਨਲੀ ਸਾਡਾ ਹੀ ਜਿਹੜਾ ਖੋਖਾ ਇੱਥੋਂ ਢਾ ਕੇ ਚਲ ਗਿਆ ਪਰ ਜੇ ਉਹਨਾਂ ਨੇ ਅੱਭੀ ਗੱਲਬਾਤ ਕੀਤੀ ਗਈ ਜਿਸ ਤਰ ਪਰ ਸਾਡਾ ਇਹੀ ਜਿਹੜਾ ਮੈਂ ਆਪਣੇ ਐਸੀ ਹੀ ਖੋਖੇ ਤੋਂ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਕਰਦਾ ਸੀ ਪਰ ਜਿਹਨੇ ਮਾਂ ਪੁੱਤ ਰਹਿੰਦੀ ਹੈ ਪਰ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਅਸੀਂ ਇਸ ਜਿਹੜੇ ਖੋਖੇ ਤੋਂ ਕਮਾ ਕੇ ਜਦੋਂ ਦੋ ਦੋ ਸਵੇਧਾੜੀ ਲਾ ਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ ਸੀ ਪਰ ਇਹਨਾਂ ਨੇ ਪ੍ਰਸ਼ਾਸਨ ਅਗੇ ਮੰਗ ਕੀਤੀ ਹੈ ਕਿ ਮੇਰੇ ਗਰੀਬਾਂ ਦਾ ਧੱਕਾ ਨਾ ਕੀਤਾ ਜਾਵੇ ਪਰ ਮੈਨੂੰ ਫੇਰ ਖੋਖਾ ਬਣਾ ਕੇ ਦਿੱਤਾ ਜਾਵੇ ਜੇ ਗੱਲ ਕਰਾਂਗੇ ਪੰਚਾਇਤੀ ਜ਼ਮੀਨ ਦੇ ਵਿੱਚ ਹੋਰ ਵੀ ਖੋਖੇ ਹੈਗੇ ਆ ਪਰ ਕਿਉਂ ਐਸੀ ਗਰੀਬ ਦਾ ਜਿਹੜਾ ਖੋਖਾ ਟਾਇਆ ਗਿਆ ਕੋਈ ਇਹਦਾ ਰੰਦੇਸ਼ਬਾਜੀ ਹੈ ਜਾਂ ਕੀ ਹੈ ਉਹਦੇ ਆਉਣ ਵਾਲੇ ਵਕਤੀ ਦੱਸੇਗਾ ਮੈਂ ਸ਼ਮੀਲ ਸਿੰਘ ਉਤਰਾ ਆਪਣੇ ਸੰਯੋਗੀ ਪ ਕੋਟ ਸੰਨੀ ਸਰ ਕਿਹੜੀ ਜਗ੍ਹਾ ਤੇ ਰਹਿਣ ਆਲੇ ਹੋ ਸਰ ਬੇਗਵਾਜ਼ ਰਹਿਣ ਆਲੇ ਆ ਤੇ ਇੱਥੇ ਮੇਰਾ ਦਾੜੀ ਪਹਿਲਾਂ ਖਾਲਸਾ ਸਾਹਿਬ ਕੰਮ ਕਰਦੇ ਸੀ ਉਸ ਤੋਂ ਬਾਅਦ ਮੈਂ ਕਰਨ ਲੱਗਾ ਸਾਰੇ 25 40 35 ਸਾਲ ਡਾੜੀ ਨੂੰ ਹੋ ਗਿਆ ਤੇ 10 ਬੰਦਾ ਸਾਲ ਮੈਨੂੰ ਹੋ ਗਿਆ ਤੇ ਉਹ ਪਿੰਡ ਵਾਲੇ ਆਏ ਤੇ ਮੈਨੂੰ ਧੰ ਪਸਾਨ ਕਰਦੇ ਸੀ ਤੇ ਧੰਗੇ ਧੰਗੇ ਦਿੰਦੇ ਸੀ ਤੇ ਇਦਾਂ ਕਰਕੇ ਮੇਰਾ ਖੋਖਾ ਟਾ ਗਿਆ ਕਿਸਦੀ ਦਾ ਕੰਮ ਕਰਦੇ ਦੀ ਸਰਮੋਚੀ ਦਾ ਕੰਮ ਕਰਦੇ ਸਰ ਇਹ ਇਹਦਾ ਖੋਖਾ ਸੀਗਾ ਕਿ ਸਰਕਾਰੀ ਜਗ੍ਹਾ ਤੇ ਹੀ ਹਾਂਜੀ ਸਰ ਸਰਕਾਰੀ ਜਗ੍ਹਾ ਤੇ ਆਮ ਪਾਰਟੀ ਪ੍ਰਧਾਨ ਆਏ ਤੇ ਉਹ ਢਾ ਲਿ ਗਏ ਸਰ ਕਿੰਨੇ ਖੋਖੇ ਆ ਗਏ ਨੇ ਤੇ ਟੋਟੇ ਸਰ ਖੋਖੇ ਤਾਂ ਕਾਫੀ ਹੈ ਸਰ ਮੰਦਰੀ ਸਾਈਡ ਵੀ ਕਾਫੀ ਹੈ ਉਹ ਵੀ ਸਾਰੇ ਸਰਕਾਰੀ ਸਾਰੇ ਕੀ ਹੋਰ ਵੀ ਢਾਏ ਗਏ ਨੇ ਤੇ ਕੋਈ ਨਹੀਂ ਸਰ ਮੇਰਾ ਕੇਲੇ ਢਾਇਆ ਗਿਆ ਤੁਹਾਨੂੰ ਕੋਈ ਨੋਟਿਸ ਆਇਆ ਹੋਏ ਸਰ ਕੋਈ ਨੋਟਿਸ ਨਹੀਂ ਆਇਆ ਇਹ ਤਾਂ ਮੈਂ ਤੁਹਾਡੇ ਨੂੰ ਤੱਕਾ ਹੋਇਆ ਹਾਂਜੀ ਸਰ ਬੇਇਨਸਾਫੀ ਹੈ ਸਰ ਕੀ ਮੰਗ ਕਰਦੇ ਪ੍ਰਸ਼ਾਸਨ ਸਰ ਬਸ ਸਾਥ ਮੈਂ ਆਇਆ ਕਿ ਦੋਖੇ ਨੰਮ ਤਾਂ ਕਾਇਮ ਮੇਰੇ ਮੇਰੇ ਨਗਰੀ ਨਾ ਆ ਕੇ ਖੇ ਨਾਮ ਨੂੰ ਹੈ ਜੀ ਜਿਹੜੇ ਬਾਕੀ ਖੋਖੇ ਨੇ ਸਰ ਉਹ ਵੀ ਉਸ ਤੋਂ ਬਾਅਦ ਐਕਸ਼ਨ ਲਿਆ ਜਿਵੇਂ ਬਾਏ ਮਟਾਇਆ ਤੁਹਾਨੂੰ ਆ ਜੇ ਆਪਣਾ ਮਤਲਬ ਇਹ ਗੀਤਾ ਦੇ ਵੀ ਦੀ ਮਤਲਬ ਕੀ ਹੋਇਆ ਤੁਹਾਡੇ ਇੱਥੇ ਜਿਹੜਾ ਖੋਖਾ ਸੀਗਾ ਕਹਿੰਦੇ ਤੋੜਿਆ ਗਿਆ ਕੀ ਗੱਲਬਾਤ ਹੋਈ ਹੈ ਦੇਖੋ ਕਿੰਨੇ ਚਿਰ ਦਾ ਮੇਰਾ ਆਰ ਨੇ ਕੰਮ ਕਰਦਾ ਸੀ ਉਹ ਪੂਰਾ ਹੋ ਗਿਆ ਉਸ ਤੋਂ ਬਾਅਦ ਬੱਚਾ ਕੰਮ ਕਰਦਾ ਪਿਆ ਉਹਨੂੰ 25-30 ਸਾਲ ਹੋ ਗਿਆ ਵੀ ਕੰਮ ਕਰਦੇ ਬੰਦੇ ਨੇ 30 ਸਾਲ ਹੋ ਗਿਆ ਉਹਨੂੰ ਕੰਮ ਕਰਦੇ ਨੇ ਤੇ ਬਾਅਦ ਚ ਪੂਰਾ ਹੋ ਗਿਆ ਤੇ ਬਾਅਦ ਚ ਫਿਰ ਬੇਟਾ ਲੱਗਦਾ ਕੰਮ ਕਰਨਾ ਕਿ ਰੋਟੀ ਤੇ ਖਾਣੀ ਆਂ ਹੁਣ ਇਹ ਵੀ ਅਸੀਂ ਜਾਣਾ ਕਿੱਥੇ ਆਹੰਦਾ ਹੱਲ ਜਿਹੜਾ ਹੋਣਾ ਚਾਹੀਦਾ ਅੱਜ ਕੀ ਹੋਇਆ ਫਿਰ ਅੱਜ ਇਹ ਆਵੇ ਕੋਖਾ ਟਾ ਗਿਆ ਕੋਣ ਆਇਆ ਇਹ ਕੋਖਾ ਟਾਣਾ ਕੋਖਾ ਟਾਣਾ ਹੀ ਸਰਪੰਚੀ ਹੀ ਨਾਲ ਨਾਲ ਉਹ ਹੀ ਢੱਡਾ ਢੱਡਾ ਕਹਿੰਦੇ ਆ ਨਾਲ ਹੋਰ ਹੀ ਕੋਈ ਨਾਲ ਮਲੇਹ ਹੋਰ ਕਿਸੇ ਪਾਰਟੀ ਨੇ ਸਰਪੰਚ ਹਾਂ ਹਾਂ ਪਾਰਟੀ ਨਾਲ ਪਾਰਟੀ ਦਾ ਸੰਘਟਕ ਆ ਆ ਆ ਪਾਰਟੀ ਨੇ ਟੱਕਾ ਲਵਾਇਆ ਫਰੋ ਤੇ ਕਹਿੰਦੇ ਜਦੋਂ ਸਰਕਾਰੀ ਸਾਡੀ ਸਰਕਾਰ ਬਣੇਗੀ ਆਪਾਂ ਕਿਸੇ ਨੂੰ ਧੱਕਾ ਨਹੀਂ ਕਰਾਂਗੇ ਧੱਕਾ ਨਹੀਂ ਕਰਾਂਗੇ ਮੌਕੇ ਤੇ ਇਹ ਜਿੱਦਾਂ ਹੀ ਹਲਾਣਾ ਹਾਂ ਮੌਕਾ ਸੰਮੇ ਇਹ ਜਿੱਦਾਂ ਹੈ ਕਿ ਇੱਕ ਵਾਰੀ ਵੋਟ ਪਾਓ ਤੇ ਅਸੀਂ ਧੱਕਾ ਨਹੀਂ ਕਰਾਂਗੇ ਤੁਸੀਂ ਹੋਰ ਵੀ ਖੋਖੇ ਹੈਗੇ ਨੇ ਇੱਥੇ ਸਰਕਾਰ ਦੇ ਹਾਂ ਸਾਰੇ ਨਾਂ ਦੇ ਸਰਕਾਰੀ ਕੋਕੇ ਆ ਸਰਕਾਰੀ ਦੁਕਾਨਾਂ ਵੇਚੀਆਂ ਨੇ ਉਹ ਵੀ ਟਾਏ ਗਏ ਨੇ ਉਹ ਵੀ ਨਹੀਂ ਟਾਏ ਗਏ ਇਹ ਕਿ ਸਿਰ ਮੇ ਸਾਡੇ ਆ ਦੇਖ ਲੋ ਤੁਸੀਂ ਸਾਹਮਣੇ ਕੀ ਕੋਈ ਨੋਟਿਸ ਨਾਟਿਸ ਤੁਹਾਨੂੰ ਕੱਢਿਆ ਕਿ ਕੰਸਟਰਕਟ ਆ ਗਏ ਨੇ ਸਾਨੂੰ ਨੋਟਸ ਨਾ ਕੋਈ ਨਹੀਂ ਆਇਆ ਵੀ ਕੀ ਮੰਗ ਕਰਦੇ ਤੁਸੀਂ ਮੰਗ ਇਹੀ ਕਰਨੇ ਮੇ ਸਾਡਾ ਮੋੜਾ ਦਾ ਕੁਛ ਦੁਕਾਨ ਬਣਨੀ ਚਾਹੀਦੀ ਹੈ ਨਾ ਹੰਸ ਰਾਗੇ ਭਾਈ ਕੀ ਗੱਲ ਬਾਤ ਹੋਈ ਇੱਥੇ ਇਹੜੇ ਬੇਚਾਰੇ ਕੁਸੂਰ ਵਾਲੇ ਕਪਟਰੇ ਆ ਇਹ ਵੱਡੇ ਭਰਾ ਦਾ ਮੋੜਾ ਇੱਥੇ 30 40 ਸਾਲ ਹੋ ਗਿਆ ਵੱਡਾ ਭਰਾ ਕੰਮ ਕਰਦਾ ਸੀ ਤੇ 10 15 ਸਾਲ ਹੋ ਗਿਆ ਉਹਨੂੰ ਗੁਜ਼ਰ ਕੇ ਦੇ ਤੇ ਮਾਂ ਪੁੱਤਰ ਰਹਿੰਦੇ ਨੇ ਫੌਜੀ ਬਖਰੇ ਬਖਰੇ ਰਹਿੰਦਾ ਮਾਪਾ ਪੁੱਤ ਦੋਵੇਂ ਰੰਦੇ ਨੇ 2-300 ਰੁਪਏ ਦੀ ਹੜੀ ਬਣਾ ਕੇ ਗੁਜ਼ਾਰਾ ਕਰਦੇ ਸੀ। ਮਾਨ ਨੂੰ ਨਾ ਪਿੱਛੇ ਤੇ ਆਮ ਪਾਰਟੀ ਨੇ ਅੱਜ ਇਹਦੇ ਨਾਲ ਨਜਾਇਜ਼ ਧੱਕਾ ਕੀਤਾ। ਖੋਖਾ ਢਾਗੇ ਜਾਂ ਸਾਡੇ ਖਿਲਾਫ ਕੋਈ ਨੋਟਿਸ ਆਇਆ ਤਾਂ ਫੇਰ ਸਾਨੂੰ ਸ਼ੋਅ ਕਰੋ ਤੇ ਇੱਥੇ ਲੋਕਾਂ ਤਾਰਾ ਗੜੀਆਂ ਖੋਖੇ ਬਣਾ ਕੇ ਕਿਰਾਏ ਤੇ ਚੜ੍ਹਦੇ ਨੇ। ਪੰਚਾਇਤ ਦੀ ਜਗ੍ਹਾ ਕੋਈ ਕਿਰਾਏ ਤੇ ਚਾਣ ਦਾ ਆਰਡਰ ਨਹੀਂ ਹੈਗਾ। ਇਹ ਸਾਨੂੰ ਇਨਸਾਫ਼ ਚਾਹੀਦਾ। ਜਾਂ ਇਹ ਸਾਰੇ ਖੋਖੇ ਟੋਟੋਏ ਜਾਣ ਤੇ ਜਾਂ ਇਹ ਵੀ ਇੱਥੇ ਰਹਿ ਉਹਨੇ ਤੇ ਕੰਮ ਕਰਦੇ ਨੇ ਕੋਈ ਬੈਲਟਿੰਗ ਨਹੀਂ ਸੱਤੇ ਕਰਦੇ। ਇਹ ਆਮ ਪਾਰਟੀ ਨੇ ਸਾਡਾ ਧੱਕਾ ਕੀਤਾ ਨਾਲ ਹੋ ਕੇ ਹੁੰਦੇ ਬੰਦੇ ਆ। ਇਹ ਸਾਨੂੰ